ਇੱਥੇ ਲੂਜ ਦਾਲਾਂ ਤੁਸੀਂ ਆ ਕੇ ਖਰੀਦ ਸਕਦੇ ਹੋ, ਆਪਦੀਆਂ ਮਨਪਸੰਦ ਦੀਆਂ ਚੀਜ਼ਾਂ। ਇਹ ਪੈਕਿੰਗ ਵਾਲੀਆਂ ਪਲਸਸ।
ਇਹ ਟੈਂਡਮ ਦਾ ਜੀ ਸਟੀਲ ਵਾਲਾ ਗਾ, ਇਹ ਤੁਹਾਨੂੰ 1500 ਦਾ ਪੈਣਾ, 3000 MRP ਇਹ ਟੂ ਬਰਨਰ ਹੈਗਾ। ਤੇ ਉਸ ਤੋਂ ਬਾਅਦ ਪ੍ਰੈਸਟੀਜ ਦਾ ਹੈਗਾ, ਟੂ ਬਰਨਰ ਹੈ, ਗਲਾਸ ਹੈਗਾ, ਟੌਪ ਗਲਾਸ, ਇਹ ਤੁਹਾਨੂੰ 2900 ਰੁਪਏ ਦਾ ਪੈਣਾ ਜੀ। ਤੇ ਇੱਕ ਟੈਂਡਮ ਦਾ ਪਿਆ, ਆਟੋਮੈਟਿਕ ਹੈ ਇਹ, ਇਹ ਤੁਹਾਨੂੰ 2000 ਰੁਪਏ ਦਾ ਪੈਣਾ ਹੈਗਾ, ਆਟੋਮੈਟਿਕ ਆ, ਟੂ ਬਰਨਰ ਹੈਗਾ। ਤੇ ਟੈਂਡਮ ਦੇ ਵਿੱਚ ਤੁਸੀਂ ਅਗਰ 3 ਬਰਨਰ ਲੈਣੇ ਹੋ, ਉਹਦੇ ਵਿੱਚ ਦੋ ਮਾਡਲ ਨੇ ਸਾਡੇ ਕੋਲ। ਇੱਕ ਤੁਹਾਨੂੰ ਪਊਗਾ 3000 ਰੁਪਏ ਦਾ, ਇਹ MRP 6000 ਰੁਪਏ ਹੈਗਾ। ਉਸ ਤੋਂ ਬਾਅਦ ਇੱਕ ਮਾਡਲ ਆ ਸਾਡੇ ਕੋਲ, ਉਹ ਤੁਹਾਨੂੰ ਪਊਗਾ, ਜਿਹੜਾ ਹੁਣ ਆਫਰ ਚੱਲ ਰਿਹਾ, ਉਹ 2200 ਰੁਪਏ ਦਾ। ਠੀਕ ਹੈ, 3 ਬਰਨਰ ਹੈ ਜੀ। ਤੇ ਤੁਸੀਂ ਇਹਦੇ ਨਾਲ ਦਾ ਪ੍ਰੈਸਟੀਜ ਦਾ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ 3900 ਰੁਪਏ ਦਾ ਪਊਗਾ ਪ੍ਰੈਸਟੀਜ ਦਾ, ਜਿਹੜਾ ਹੁਣ ਆਫਰ ਹੈ, ਵੈਸੇ 4300 ਤੇ ਹੁੰਦਾ ਪ੍ਰੈਸਟੀਜ। ਤੇ ਬਾਕੀ ਸਾਡੇ ਕੋਲ ਇੰਡਕਸ਼ਨ ਹੁੰਦੇ ਹੈਗੇ। ਪ੍ਰੈਸਟੀਜ ਦਾ ਇੰਡਕਸ਼ਨ ਪਿਆ ਸਾਡੇ ਕੋਲ 2000 ਵਾਟ ਦਾ, ਇਹ ਤੁਹਾਨੂੰ 2500 ਰੁਪਏ ਦੇ ਵਿੱਚ ਅੱਜ ਦੇ ਰੇਟ ਤੇ ਪਊਗਾ ਜੀ। ਤੇ 1200 ਵਾਟ ਪਿਆ ਗਾ, ਇਹ ਤੁਹਾਨੂੰ ਤਕਰੀਬਨ 1700 ਦੀ ਰੇਂਜ ਦੇ ਵਿੱਚ ਪਊਗਾ। ਇਹ ਇਨਫਰਾਰੈਡ ਕੁੱਕ ਟੌਪ ਹੈ ਜੀ, ਇਹ 'ਤੇ ਸਾਰੇ ਭਾਂਡੇ ਚੱਲਦੇ ਨੇ। ਕੋਈ ਵੀ ਤੁਹਾਡੇ ਘਰ ਬਰਤਨ ਹੈ, ਤੁਸੀਂ ਕੁਛ ਵੀ ਚਲਾਉਣਾ ਚਾਹੁੰਦੇ ਹੋ, ਇਹਦੇ ਉੱਤੇ ਚੱਲੂਗਾ, ਤੁਸੀਂ ਸੇਕ ਵੀ ਸਕਦੇ ਹੋ, ਰੋਟੀ ਵੀ ਬਣਦੀ ਹੈ ਇਹਦੇ ਉੱਤੇ। ਇਹ ਪ੍ਰੈਸਟੀਜ ਦਾ ਮਾਡਲ ਹੈ, ਤੁਹਾਨੂੰ ਪਊ 3000 ਰੁਪਏ ਦਾ ਜੀ, 1 ਸਾਲ ਦੀ ਗਾਰੰਟੀ ਹੈ ਇਹਦੀ। ਤੇ ਟੈਂਡਮ ਬ੍ਰਾਂਡ ਆ, ਉਹਦੀ ਤਕਰੀਬਨ ਹਰ ਪ੍ਰੋਡਕਟ ਦੀ ਤਕਰੀਬਨ 2 ਸਾਲ ਦੀ ਵਾਰੰਟੀ ਹੈਗੀ ਆ, ਤੇ 2 ਸਾਲ ਤੋਂ 3 ਸਾਲ ਦੇ ਵਿੱਚ ਵਿੱਚ ਆ। ਜਿਹੜਾ ਪ੍ਰੈਸਟੀਜ ਉਹਨਾਂ ਦੀ 1 ਸਾਲ ਦੀ ਵਾਰੰਟੀ ਹੈਗੀ। ਠੀਕ ਹੈ, ਟੈਂਡਮ ਦਾ 2000 ਵਾਟ ਹੈ ਜੀ, ਇਹ ਤੁਹਾਨੂੰ 1900 ਰੁਪਏ ਦਾ ਪੈਣਾ ਹੈਗਾ। ਅੱਗੇ ਸਾਡੇ ਯੂਟੈਂਸਲ ਹੈਗੇ, 3 ਪਲਾਈ ਦੇ ਵਿੱਚ ਹੈਗੇ ਆ, ਨਾਨ ਸਟਿੱਕੀ ਹੈਗੇ ਆ ਸਾਡੇ, ਇਹਨਾਂ ਤੇ ਵੀ ਵਧੀਆ ਆਫਰ ਨੇਗੇ। ਫਿਰ ਸਾਡੇ ਕੋਲ ਮੋਰਫੀ ਦਾ ਹੈਗਾ ਇੱਕ ਓਵਨ ਹੈਗਾ, ਇਹ ਤੁਹਾਨੂੰ ਅੱਜ 5300 ਰੁਪਏ ਦਾ ਪੈ ਰਿਹਾ ਜੀ, 2 ਈਅਰ ਵਾਰੰਟੀ ਇਹਦੀ ਕੰਪਨੀ ਵੱਲੋਂ। ਠੀਕ ਹੈ ਜੀ। ਫਿਰ ਇਹ ਮੋਰਫੀ ਦਾ ਆ ਗਿਆ, OTG ਆ ਗਿਆ, ਤੁਹਾਨੂੰ 3000 ਦਾ ਪੈ ਰਿਹਾ। ਇਹ ਹੈਗਾ 20 ਲੀਟਰ ਦਾ, ਇਹ 4800 ਰੁਪਏ ਦਾ ਪੈ ਰਿਹਾ ਜੀ ਤੁਹਾਨੂੰ। ਤੇ ਹੋਰ ਵੀ ਕੁੱਕਰ ਆ ਗਈ, ਸਾਡਾ ਕੁੱਕਰ ਵਾਲਾ ਸੈਕਸ਼ਨ ਹੈਗਾ।
ਫਿਰ ਇਹ ਗ੍ਰਾਈਂਡਰ ਆ ਗਏ ਜੀ ਸਾਡੇ, ਬਜਾਜ ਦਾ ਗ੍ਰਾਈਂਡਰ ਹੈ ਜੀ ਸਾਡੇ ਕੋਲ, ਟੈਂਡਮ ਦਾ ਗ੍ਰਾਈਂਡਰ ਹੈ ਜੀ ਤੇ ਬਜਾਜ ਹੋ ਗਿਆ। ਇਹ ਜੂਸਰ ਹੈ ਜੀ, ਊਸ਼ਾ ਦਾ ਜੂਸਰ ਹੈਗਾ, ਇਹ ਤੁਹਾਨੂੰ 3100 ਰੁਪਏ ਦਾ ਪੈਣਾ ਹੈਗਾ। 2 ਇਅਰ ਗਾਰੰਟੀ ਇਹਦੀ, 450 ਵਾਟ ਦੀ ਮੋਟਰ ਹੈ ਇਹਦੀ। ਪ੍ਰੈਸਟੀਜ ਪਿਆ ਤੇ ਫਿਰ ਸਾਡੇ ਕੋਲ ਬਲੈਂਡਰ ਪਿਆ ਜੀ। ਇਧਰ ਕੈਟਲ ਸੈਕਸ਼ਨ ਆ ਗਿਆ ਜੀ, ਕੈਟਲ ਆ ਗਈ। ਇਹ ਮਲਟੀ ਕੁੱਕ ਕੈਟਲ ਆ ਜੀ, ਇਹਦੇ ਵਿੱਚ ਤੁਸੀਂ ਕੁਛ ਵੀ ਬਣਾ ਸਕਦੇ ਹੋ, ਮਤਲਬ ਜਿੱਦਾਂ ਮੈਗੀ ਵਗੈਰਾ ਹੋ ਗਈ, ਰਾਈਸ ਵਗੈਰਾ, ਜੋ ਵੀ ਚਾਹੋ। ਤੇ ਮਲਟੀ ਕੁੱਕ ਹੈ, ਇਹਦੇ ਵਿੱਚ ਕੁਛ ਵੀ ਤੁਸੀਂ ਤਿਆਰ ਕਰ ਸਕਦੇ ਹੋ। ਬਲੈਂਡਰ ਆ ਗਈ ਜੀ ਅੱਗੇ। ਅੱਗੇ ਪ੍ਰੈਸ ਆ ਗਈ, ਟੈਂਡਮ ਦੀ ਪ੍ਰੈਸ ਹੈ ਜੀ, 329 ਰੁਪਏ ਦੀ ਪੈ ਰਹੀ ਹੈ ਜੀ। 329 ਤੋਂ 379 ਦੇ ਵਿੱਚ ਵਿੱਚ ਇਹਦਾ ਰੇਟ ਹੁੰਦਾ ਗਾ। ਤਕਰੀਬਨ 3 ਸਾਲ ਦੀ ਗਾਰੰਟੀ ਹੈ ਇਹਦੀ ਸਾਡੀ। ਇਹ ਦੋਨੋਂ ਪ੍ਰੈਸਾਂ ਸੇਮ ਰੇਟ ਤੇ ਵਿਕਦੀਆਂ। ਊਸ਼ਾ ਹੈਗੀ ਆ, ਬਜਾਜ ਪਲਾਂਚਾ ਹੈਗੀ ਆ, ਜੋ ਹੈਵੀ ਡਿਊਟੀ ਦੇ ਵਿੱਚ ਆ। ਇਹ ਤੁਹਾਨੂੰ 1300 ਦੀ ਹੈ, ਵੈਸੇ 1000 ਤੱਕ ਇਹਦਾ ਰੇਟ ਚਲੇ ਜਾਂਦਾ ਗਾ। ਇਹਦੀ 2 ਸਾਲ ਦੀ ਗਾਰੰਟੀ ਹੈ ਜੀ। ਫਿਰ ਬਲਮ ਵਾਲਾ ਸੈਕਸ਼ਨ ਆ ਗਿਆ ਜੀ ਸਾਡੇ ਕੋਲ। ਬਲਮ ਸਾਲ ਸਾਲ ਦੀ ਗਾਰੰਟੀ ਹੈ ਸਾਡੇ ਕੋਲ। 10 ਵਾਟ ਤੋਂ ਲੈ ਕੇ ਸਾਡੇ ਕੋਲ 40 ਵਾਟ ਤੱਕ ਦੇ ਬਲਮ ਹੈਗੇ ਜੀ। ਤੇ ਪ੍ਰਾਈਸ ਆ, ਤੁਸੀਂ ਇੱਕ ਲਵੋਗੇ ਤਾਂ 69 ਰੁਪਏ ਦਾ ਪਊਗਾ ਜੀ ਤੁਹਾਨੂੰ। ਦੋ ਪਰਚੇਜ਼ ਕਰਦੇ ਹੋ ਤਾਂ 159 ਰੁਪਏ ਦਾ ਪਊਗਾ ਜੀ। ਜੇ ਚਾਰ ਪਰਚੇਜ਼ ਕਰਦੇ ਹੋ ਤਾਂ 149 ਰੁਪਏ ਦਾ ਪਊਗਾ ਜੀ। 1 ਸਾਲ ਦੀ ਗਾਰੰਟੀ ਜਿਵੇਂ ਬਾਹਰ ਮਿਲਦੀ ਹੈ, ਓਕਣ ਸੇਮ ਹੀ ਮਿਲੂ ਤੁਹਾਨੂੰ। ਹੈਵਲ ਦਾ ਬਲਮ ਆ ਜੀ 10 ਵਾਟ ਦਾ। ਬਾਕੀ ਇਹ ਰੋਡ ਆ ਗਏ, ਚੌਪਰ ਆ ਗਏ ਜੀ, ਤੇ ਲਾਈਟ ਆ ਗਈ, ਲੈਂਪ ਜਿੱਦਾਂ ਆਪਾਂ ਨੂੰ ਚਾਹੀਦੀ, ਟੇਬਲ ਲੈਂਪ ਆ ਜੀ, ਪੜ੍ਹਨ ਦੇ ਲਈ ਵੀ ਯੂਜ਼ ਹੁੰਦਾ, ਜਿੱਦਾਂ ਸਿਲਾਈ ਵਗੈਰਾ ਕਰਦੀ ਲੇਡੀਜ਼ ਉਹਨਾਂ ਲਈ ਵੀ ਯੂਜ਼ ਹੁੰਦਾ। ਐਗ ਬੋਇਲਰ ਆ ਗਿਆ ਜੀ। ਐਗ ਬੋਇਲਰ ਤੁਹਾਨੂੰ ਬਾਹਰ ਵੀ ਮਿਲਦੇ ਆ, ਸਸਤੇ ਮਿਲ ਜਾਂਦੇ ਆ, ਪਰ ਉਹਨਾਂ ਦੀ ਕੀ ਗਾਰੰਟੀ ਨਹੀਂ ਹੁੰਦੀ। ਇਹਦੀ 1 ਸਾਲ ਦੀ ਗਾਰੰਟੀ ਦਿੰਦੀ ਹੈ ਕੰਪਨੀ। ਇਹ 300 ਰੁਪਏ ਦਾ ਪਊਗਾ ਤੁਹਾਨੂੰ ਜੀ। ਠੀਕ ਹੈ, ਬਹੁਤ ਵਧੀਆ ਜੀ। ਤੇ ਉਹ ਆਪਣੇ ਹੀਟਰ ਆ ਗਏ ਜੀ, ਰੂਮ ਹੀਟਰ ਆ ਗਏ ਤੇ ਕਨਵਰਟਰ ਰੂਮ ਹੀਟਰ ਵੀ ਹੈਗੇ ਆਪਣੇ ਕੋਲ ਜੀ। ਤੇ ਇਹ ਫੈਨ ਆ ਗਿਆ ਜੀ ਊਸ਼ਾ ਦਾ 2000 ਰੁਪਏ ਦਾ, ਮੂਵਮੈਂਟ ਵੀ ਕਰਦਾ ਹੈ। ਤੇ ਜੀ ਇਹਨਾਂ ਦੀ ਇਹਦੀ ਵਾਰੰਟੀ ਹੈ ਜੀ 2 ਸਾਲ ਦੀ, ਜੇ ਲੀਕ ਹੁੰਦਾ ਤਾਂ ਕੰਪਨੀ ਵਾਪਸ ਕਰਕੇ ਨਵਾਂ ਦਊਗੀ ਤੁਹਾਨੂੰ ਇਹ ਸੈੱਲ। ਤੇ ਬਾਕੀ ਵਧੀਆ ਕੁਆਲਿਟੀ ਦਾ ਮੈਟਰਸ ਆ, ਤੁਹਾਨੂੰ 1500 ਦਾ ਸਿੰਗਲ ਬੈੱਡ ਦਾ ਪੈਣਾ ਹੈ। ਇਹ ਡਬਲ ਬੈੱਡ ਦਾ ਮੈਟਰਸ ਹੈਗਾ, ਇਹ ਤੁਹਾਨੂੰ 1200 ਰੁਪਏ ਦਾ ਪੈਣਾ ਹੈਗਾ ਜੀ। ਡਬਲ ਬੈੱਡ ਫੋਲਡਿੰਗ ਵਾਲੇ ਨੇ ਸਾਰੇ। ਤੇ ਇਹ ਸਿੰਗਲ ਬੈੱਡ ਫਿਰ ਆ ਗਿਆ, ਥੋੜ੍ਹਾ ਜਿਹਾ ਇੰਚ ਦੇ ਵਿੱਚ ਥੋੜ੍ਹਾ ਛੋਟਾ ਹੈ। ਇਹ ਤੁਹਾਨੂੰ ਪੈਣਾ ਜੀ, ਅੱਜ ਜਿਹੜਾ ਰੇਟ ਆ ਇਹਦਾ 799 ਦਾ ਇੱਕ ਪੈਣਾ। ਜੇ ਤੁਸੀਂ ਦੋ ਲੈਂਦੇ ਹੋ ਤਾਂ ਤੁਹਾਨੂੰ 600 ਰੁਪਏ ਦੇ ਦੋ ਪੈ ਜਾਣੇ, 600 ਰੁਪਏ ਦਾ ਸੌਰੀ ਇੱਕ ਪੈ ਜਾਣਾ ਪਰ ਪੀਸ ਦੇ ਹਿਸਾਬ ਨਾਲ। ਕਰਟਨ ਸਾਡੇ ਕੋਲ 7 ਫੁੱਟ ਦਾ ਹੁੰਦੇ ਆ ਸਟਾਰਟ, 7 ਫੁੱਟ, 5 ਫੁੱਟ ਹੀ ਹੈ ਫਿਲਹਾਲ ਸਾਡੇ ਕੋਲ, 9 ਫੁੱਟ ਤੱਕ ਹੁੰਦੇ ਹੈਗੇ। ਕਰਟਨ ਦੇ ਸਟੱਫ ਦੇ ਹਿਸਾਬ ਨਾਲ 219 ਰੁਪਏ ਤੋਂ ਸਾਡੇ ਕੋਲ ਜਿਹੜਾ ਰੇਟ ਹੈ ਇਹਦਾ ਚਾਲੂ ਹੋ ਜਾਂਦਾ ਤੇ 570 ਰੁਪਏ ਤੱਕ ਇਹਦਾ ਰੇਟ ਹੈਗਾ ਸਾਡੇ ਕੋਲ ਜੀ। ਸੋਫਾ ਕਵਰ ਆ ਗਏ ਜੀ, 5 ਸੀਟਰ ਸੋਫੇ ਤੱਕ ਦੇ ਆਪਣੇ ਕੋਲ ਕਵਰ ਹੁੰਦੇ ਆ ਜੀ ਸਾਰੇ। ਬਾਕੀ ਟੇਬਲ ਮੈਟ ਆ ਗਏ ਜੀ, ਟੇਬਲ ਮੈਟ ਨਹੀਂ ਸਾਡੇ ਕੋਲ, ਕੁਸ਼ਨ ਕਵਰ ਆ ਗਏ।
429 ਰੁਪਏ MRP ਇਹਦੀ। ਜੇ ਤੁਸੀਂ ਇੱਕ ਲੈਂਦੇ ਹੋ ਤਾਂ 429 ਰੁਪਏ ਦੀ ਹੈ, ਜੇ ਤੁਸੀਂ ਤਿੰਨ ਬਾਏ ਕਰਦੇ ਹੋ ਤਾਂ ਤੁਹਾਨੂੰ ਇਹ 1000 ਰੁਪਏ ਦੀਆਂ ਤਿੰਨ ਪੈ ਜਾਣਗੀਆਂ। ਤੇ 1000 MRP ਦੀ ਪੀਸ ਆ ਜੀ, ਇਹਦੇ ਨਾਲ ਇੱਕ ਫ੍ਰੀ ਹੈਗਾ। ਦੋ ਪੀਸ ਲੈਣੇ ਪੈਂਦੇ ਆ ਤਾਂ 1000 ਦੇ ਦੋ ਪੈ ਜਾਂਦੇ ਆਪਾਂ ਨੂੰ। ਤੇ 750 ਦਾ ਇੱਕ ਪੀਸ ਆ ਜੀ, ਤੁਸੀਂ ਤਿੰਨ ਲੈਂਦੇ ਹੋ ਤਾਂ 1500 ਦੇ ਤਿੰਨ ਪੈ ਜਾਂਦੇ ਆ ਤੁਹਾਨੂੰ ਜੀ। ਦੋ ਨਾਲ ਇੱਕ ਫ੍ਰੀ ਹੈ। ਤੇ 650 600 ਆ ਜੀ ਫਿਟਡ ਚਾਦਰ ਆ ਗਈ, ਇਹ ਤੁਹਾਨੂੰ 1300 ਦੇ ਤਿੰਨ ਪੈ ਜਾਂਦੀ ਹੈ ਜੀ। 2000 ਰੁਪਏ ਦਾ ਇੱਕ ਪੈ ਰਿਹਾ ਕੈਬਨ ਸਾਈਜ਼, ਉਹ 2649 ਦਾ ਪੈ ਰਿਹਾ ਜੀ। ਤੇ ਉਹ ਬੜਾ ਪੀਸ ਆ ਜਿਹੜਾ ਕ੍ਰਿਸਟਲ ਮਾਡਲ ਆ, ਸਭ ਤੋਂ ਟੌਪ ਮਾਡਲ ਸੀਗਾ, ਉਹ ਅੱਜ 2000 ਰੁਪਏ ਦਾ ਹੋ ਰਿਹਾ ਇਹ ਜਿਹੜਾ ਹੈਗਾ। ਬਾਕੀ ਇਹ ਕਰੋਕਰੀ ਹੈਗੀ ਹੈ ਜੀ, ਇੱਕ ਨਾ ਇੱਕ ਫ੍ਰੀ ਆ, ਜਿੱਦਾਂ ਪਲੇਟ ਹੋ ਗਿਆ ਜਾਂ ਕੌਲੀ ਹੋ ਗਿਆ, ਤੁਹਾਨੂੰ ਇੱਕ ਨਾ ਇੱਕ ਫ੍ਰੀ ਮਿਲਦੀ ਹੈਗੀ। ਯੂਰੀਨ ਦਾ ਚੋਕੋ ਪਾਈ ਹੈ ਜੀ, ਇਹ ਤੁਹਾਨੂੰ ਦੋ ਪੀਸ ਲੈਣ ਦੇ ਨਾਲ ਇੱਕ ਪੀਸ ਫ੍ਰੀ ਮਿਲਦਾ ਗਾ। ਮਾਰਕੀਟ ਦੇ ਨਾਲੋਂ ਬਹੁਤ ਜ਼ਿਆਦਾ ਸਸਤੇ ਮਿਲਦੇ ਤੁਹਾਨੂੰ। ਬਾਕੀ ਹੋਮ ਨਿੰਜਾ ਆ ਗਿਆ ਜੀ, ਵਿਸ਼ਾਲ ਦਾ ਆਪਣਾ ਪ੍ਰੋਡਕਟ ਹੈ ਤੇ 50% ਲੈਸ ਤੇ ਤੁਹਾਨੂੰ ਸਾਰਾ ਹੀ ਜਿਹੜਾ ਹੈਗਾ ਡਿਟਰਜੈਂਟ ਮਿਲ ਰਿਹਾ ਹੈਗਾ। ਫੈਬਰਿਕ ਕੰਡੀਸ਼ਨਰ ਵੀ ਹੈਗਾ, ਉਹ ਵੀ 50% ਤੇ ਤੁਹਾਨੂੰ ਮਿਲਣਾ ਹੈਗਾ। ਬਾਕੀ ਸ਼ੈਂਪੂ ਤੇ ਸਾਡੇ ਇਹ 50% ਤੱਕ ਲੱਗੇ ਹੋਏ ਆ, ਜਿਹੜੇ ਵੱਡੇ ਮਾਡਲ ਨੇ ਸ਼ੈਂਪੂ ਦੇ 675 ml, ਉਹਨਾਂ 'ਤੇ ਤੁਹਾਨੂੰ 50%, ਨਾਰਮਲੀ 40% ਚੱਲਦਾ ਹੀ ਰਹਿੰਦਾ ਸਾਡਾ। ਤੇ ਇਹ ਜਿਹੜਾ ਟਾਈਡ 5 ਕਿਲੋ ਹੈ, ਤੁਹਾਨੂੰ 33% ਲੈਸ ਤੇ ਚੱਲ ਰਿਹਾ ਸਾਡੇ ਕੋਲੇ ਅੱਜ। ਇਹ ਤੁਹਾਨੂੰ ਤਕਰੀਬਨ 659 MRP, ਤੁਹਾਨੂੰ 441 ਕੁ ਰੁਪਏ ਦਾ ਅੱਜ ਸਾਡੇ ਕੋਲ ਪੈ ਰਿਹਾ ਹੈ। ਤੇ ਬਾਕੀ ਪੈਪਸੀ ਆ, ਪੈਪਸੀ 100 ਰੁਪਏ ਦੀ ਇੱਕ ਆ ਜੀ। ਇਹ ਜੇ ਤੁਸੀਂ ਦੋ ਲੈਂਦੇ ਹੋ ਤਾਂ ਤੁਹਾਨੂੰ 75 ਰੁਪਏ ਦੀ ਇੱਕ ਪਊਗੀ, 150 ਦੀਆਂ ਦੋ ਪੈ ਰਹੀਆਂ ਨੇ। ਬਾਕੀ ਨਮਕੀਨ ਆ ਸਾਡਾ। ਬਾਕੀ ਵਿਸ਼ਾਲ ਦਾ 10, ਵਿਸ਼ਾਲ ਦਾ ਨਮਕੀਨ ਹੈ ਫਸਟ ਕ੍ਰੌਪ ਦਾ, 159 ਰੁਪਏ ਦਾ 1 kg ਪੈਣਾ ਤੁਹਾਨੂੰ। ਬਾਕੀ ਬਿਕਾਨੋ ਤੇ 100 ਰੁਪਏ ਆਫ ਚੱਲ ਰਿਹਾ ਸਾਡੇ ਕੋਲੇ ਤੇ BC ਦਾ ਹੈਗਾ, ਇਹਦੇ ਇੱਕ ਨਾ ਇੱਕ ਫ੍ਰੀ ਚੱਲ ਰਿਹਾ ਜੀ। ਤਕਰੀਬਨ ਸਾਡੇ ਕੋਲ ਜ਼ਿਆਦਾਤਰ ਜਿਹੜੇ ਵਿਸ਼ਾਲ ਦੇ ਪ੍ਰੋਡਕਟ ਨੇ, ਉਹਨਾਂ ਦੇ ਤੁਹਾਨੂੰ ਬਾਏ 1 ਗੈਟ 1 ਹੀ ਮਿਲਦਾ ਗਾ ਸਾਰਾ, ਕੌਫੀ ਤੋਂ ਲੈ ਕੇ ਜਿੱਦਾਂ ਕੋਈ ਵੀ ਪ੍ਰੋਡਕਟ ਆ ਰਿਹਾ ਸਾਡੇ, ਤਕਰੀਬਨ ਜ਼ਿਆਦਾਤਰ ਬਾਏ 1 ਗੈਟ 1 ਹੀ।
ਇਹ ਸੀ ਜੀ ਵਿਸ਼ਾਲ ਮੈਗਾ, ਆਪਣੇ ਵਿਸ਼ਾਲ ਮੈਗਾ ਮਾਰਟ ਸ਼ੋਰੂਮ, ਤੇ ਤੁਹਾਨੂੰ ਇੱਥੇ ਦੇ ਜੋ ਪ੍ਰੋਡਕਟ ਆ ਮੈਂ ਦਿਖਾ ਚੁੱਕਿਆ ਹੈਗਾ। ਤੇ ਆਪਾਂ ਚੱਲਦੇ ਜੀ ਹੋਰ ਅਗਲੇ ਕਿਸੇ ਹੋਰ ਸ਼ੋਰੂਮ ਦੇ ਉੱਪਰ। ਹਾਂਜੀ ਗਾਇਸ, ਆਪਾਂ ਹੁਣ ਨਵੇਂ ਸ਼ੋਰੂਮ ਤੇ ਆ ਗਏ ਹਾਂ। ਤੇ ਤੁਹਾਨੂੰ ਇਹ ਦੇਖੋ ਸਾਹਮਣੇ ਪਹਿਲਾਂ ਵਿਸ਼ਾਲ ਮੈਗਾ ਮਾਲ, ਤੇ ਇੱਥੋਂ ਅੱਗੇ ਆਪਣੇ ਟਰੱਕ ਯੂਨੀਅਨ ਰੋਡ ਹੈਗਾ, ਤੇ ਏਸੀ ਰੋਡ ਦੇ ਉੱਪਰ ਹੈਗਾ ਆਪਣੇ ਕੋਬ ਇਟਲੀ ਸ਼ੋਰੂਮ ਕੱਪੜਿਆਂ ਦਾ ਇਹ ਵੀ ਜੀ। ਚੱਲਦੇ ਹਾਂ ਜੀ ਆਪਾਂ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਇਸ ਸ਼ੋਰੂਮ ਦੇ ਅੰਦਰ ਚੱਲਦੇ ਹਾਂ ਆਪਾਂ, ਕਰਦੇ ਹਾਂ ਐਕਸਪਲੋਰ। ਇਹ ਹੈ ਜੀ ਕੋਬ ਇਟਲੀ, ਬਾਈ 2 ਗੈਟ 6। ਚੱਲਦੇ ਹਾਂ ਆਪਾਂ ਅੰਦਰ ਸ਼ੋਰੂਮ ਦੇ। ਇਹ ਹੈ ਜੀ ਕੋਬ ਇਟਲੀ ਸ਼ੋਰੂਮ ਕੱਪੜਿਆਂ ਦਾ, ਕਾਫੀ ਮਸ਼ਹੂਰ ਹੈ ਜੀ ਸ਼ਹਿਰ ਦੇ ਵਿੱਚ ਇਹ। ਚੱਲਦੇ ਹਾਂ, ਦੇਖੋ ਤੁਸੀਂ ਇੱਥੇ ਦੀ ਇਹਨਾਂ ਦੀ ਵੈਰਾਈਟੀ, ਅਲੱਗ-ਅਲੱਗ ਤਰ੍ਹਾਂ ਦੀ ਇੱਥੇ ਵੀ ਕਾਫੀ ਵੈਰਾਈਟੀ ਆ। ਇਹ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈ ਜੀ, ਬ੍ਰਾਂਡਡ। ਹਾਂਜੀ, ਮੈਂ ਤੁਹਾਨੂੰ ਆਪਣੇ ਇੱਥੇ ਇਹ ਮੈਨੇਜਰ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਕਰਾਉਣਾ। ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਹਾਸ਼ਿਮ।
ਅੱਛਾ, ਤੁਸੀਂ ਇੱਥੇ ਮੈਨੇਜਰ ਹੋ ਕੋਬ ਇਟਲੀ ਦੇ?
ਹਾਂਜੀ।
ਤੇ ਤੁਸੀਂ ਆਪਣੇ ਕੀ ਤੁਹਾਡੇ ਇੱਥੇ ਹੈਗਾ ਪ੍ਰੋਡਕਟ ਕੀ ਨੇ?
ਆਫਰ ਚੱਲਦੀ ਹੈ ਆਪਣੇ ਬਾਈ 2 ਗੈਟ 6 ਦੀ, ਦੋ ਖਰੀਦੋ 6 ਪਾਓ।
ਤੇ ਕਿਸ ਉੱਪਰ ਆਫਰ ਹੈ ਜੀ?
ਜਿਵੇਂ ਪੈਂਟਾਂ ਵਗੈਰਾ ਹੋ ਗਿਆ, ਸ਼ਰਟ ਹੋ ਗਈ ਤੇ ਟੀ-ਸ਼ਰਟ ਵਗੈਰਾ ਤੇ 70 ਹੈ। ਕੋਈ ਵੀ ਤਿੰਨ ਜਾਂ ਤਿੰਨ ਤੋਂ ਵੱਧ ਆਰਟੀਕਲ ਕਰਦੇ ਹੋ ਤਾਂ 70% ਲੈਸ।
ਤੁਸੀਂ ਥੋੜਾ ਦਿਖਾਓਗੇ ਪ੍ਰੋਡਕਟ?
ਹਾਂਜੀ। ਆਹੋ, ਜਿਵੇਂ ਟੀ-ਸ਼ਰਟ।
ਇਹ ਕਿਸ ਰੇਂਜ 'ਚ ਹੈ ਜੀ?
ਇਹਦੀ MRP 1900 ਹੈ ਸਰ, 70% ਲੈਸ ਕਰਕੇ 500, 550 ਦੇ ਵਿੱਚ ਵਿੱਚ ਪੈ ਜੂ।
ਤੇ ਹੋਰ ਦਿਖਾਓ ਕੋਈ ਵੈਰਾਈਟੀ ਤੁਹਾਡੀ।
ਠੀਕ ਹੈ, ਲਾਈਨਿੰਗ ਚ ਮਿਲ ਜੂਗੀ ਇਸ ਤਰ੍ਹਾਂ।
ਤੇ ਟੀ-ਸ਼ਰਟ ਵਗੈਰਾ ਨੇ ਜੀ ਇਹਨਾਂ ਦੀਆਂ, ਤੇ ਇਹਦੇ ਤੇ
ਤਿੰਨ ਪੀਸਾਂ ਦੇ 70% ਲੈਸ ਆ।
ਤਿੰਨ ਪੀਸਾਂ ਉੱਪਰ 70% ਡਿਸਕਾਊਂਟ ਹੈ ਜੀ।
70% ਲੈਸ।
ਇਹ ਜੀਨਸ ਵਗੈਰਾ ਹੈ ਜੀ।
ਇਹ ਰੈਗੂਲਰ ਫਿਟਿੰਗ ਹੋਊਗੀ ਸਰ, ਇਹਨਾਂ ਦੇ ਉੱਪਰ ਬਾਈ 1 ਗੈਟ 3 ਦੀ ਆਫਰ ਹੋਊਗੀ। ਕੋਈ ਵੀ ਤਿੰਨ ਪੀਸ ਕਰ ਦੋ, ਇੱਕ ਦਾ ਪ੍ਰਾਈਸ ਕਾਊਂਟ ਹੋਊਗਾ। 1200-1300 ਦੀ ਪੈਂਦੀ ਹੈ, ਆਫਰ ਦੇ ਵਿੱਚ ਗੱਲ।
ਇਹ ਜੀ ਬ੍ਰਾਂਡਡ ਜੀਨਸ ਹੈਗੀ ਆ, ਇਹ ਆਫਰ ਦੇ ਉੱਪਰ ਆ। ਤੇ ਆ ਵੈਰਾਈਟੀ ਦੇਖੋ ਤੁਸੀਂ ਇਹਨਾਂ ਦੀ।
ਕਲਰ ਤੁਹਾਨੂੰ ਸਾਈਜ਼ ਵਗੈਰਾ ਆਲਮੋਸਟ ਸਾਰੇ।
ਲਗਭਗ ਜੀਨਸ ਦੇ ਸਾਰੇ ਕਲਰ ਨੇ, ਦੇਖ ਸਕਦੇ ਹੋ ਤੁਸੀਂ।
ਕਾਫੀ ਵੈਰਾਈਟੀ ਹੈ ਇਹਨਾਂ ਦੇ ਕੋਲ, ਆਫਰ ਲੱਗੀ ਹੋਈ ਹੈ 70% ਦੇ ਉੱਤੇ। ਇਹ ਜੀ ਕੋਬ ਦੇ ਕੁਝ ਪ੍ਰੋਡਕਟ ਨੇ ਸ਼ੂਜ਼ ਦੇ।
ਸ਼ੂਜ਼ ਆਪ 1000 ਰੁਪਏ ਦਾ, 999 ਦਾ ਕੋਈ ਵੀ ਪੈਂਦਾ ਸਰ, ਤੁਸੀਂ ਆਪ ਹੀ ਬੋਲ ਦਿਓ।
ਇਹ ਜਿਹੜੇ ਸ਼ੂਜ਼ ਵੀ ਇਹਨਾਂ ਦੇ ਕਾਫੀ ਵਧੀਆ ਬ੍ਰਾਂਡਡ ਨੇ। ਇਹ ਕਾਫੀ ਆਰਟੀਕਲ ਨੇ ਇਹਨਾਂ ਦੇ, ਦੇਖੋ ਅਲੱਗ-ਅਲੱਗ। ਇਹ ਜਿਹੜੇ ਸ਼ੂਜ਼ ਨੇ ਜੀ, ਇਹਨਾਂ ਦੀ ਸੇਲ ਆ ਪੂਰੀ। ਤੁਸੀਂ ਕੋਈ ਵੀ ਆਰਟੀਕਲ ਜਿਹੜਾ ਲੈਣਾ ਹੈਗਾ, 1000 ਰੁਪਏ ਦੇ ਵਿੱਚ ਮਿਲ ਰਿਹਾ ਹੈ। ਜਿਹੜੇ ਇਹ ਸ਼ੂਜ਼ ਨੇ ਜੀ, ਇਹਨਾਂ ਦੀ ਜਿਹੜੀ ਰੇਂਜ ਪ੍ਰਾਈਸ ਹੈਗੀ ਆ 3000, 3500, 4000 ਰੁਪਏ ਤੱਕ ਦੀ ਰੇਂਜ ਆ, ਪਰ ਇਹਦੀ ਆਫਰ ਲੱਗੀ ਹੋਈ ਆ। ਕੋਈ ਵੀ ਤੁਸੀਂ ਪੀਸ ਜਿਹੜਾ ਲੈ ਸਕਦੇ ਹੋ 1000 ਦੇ ਵਿੱਚ। ਕਾਫੀ ਵਧੀਆ ਇਹ ਆਰਟੀਕਲ ਨੇ। ਚੱਲਦੇ ਹਾਂ ਜੀ, ਹੋਰ ਦਿਖਾਉਂਦੇ ਹਾਂ ਤੁਹਾਨੂੰ ਕੁਛ। ਇਹ ਜੀ ਲੇਡੀਜ਼, ਇਹ ਲੇਡੀ ਦੇ ਜੀਨਸ ਲੇਡੀਜ਼ ਹੈਗੀ ਆ। ਇਹਦੇ ਵੀ ਨਾਲ ਵੀ ਤੁਸੀਂ ਇੱਕ ਦੇ ਨਾਲ ਦੋ ਪੀਸ ਲੈ ਸਕਦੇ ਹੋ। ਇਹ ਵੀ ਸੇਲ ਆ। ਇਹ ਵਧੀਆ ਅੱਛੇ ਵਧੀਆ ਚ ਬ੍ਰਾਂਡ ਗਿਣਿਆ ਜਾਂਦਾ ਹੈਗਾ। ਇਹ ਫਾਰਮਲ ਕੱਪੜੇ ਨੇ ਜੀ ਜੈਂਟਸ, ਇਹਦੇ ਤੇ ਵੀ ਇੱਕ ਦੇ ਨਾਲ ਦੋ ਫ੍ਰੀ ਨੇ ਜੀ। ਰੇਟ ਇੱਕ ਤੇ ਪੀਸ ਤਿੰਨ ਪਾਓ, ਦੋ ਪੀਸ ਨਾਲ ਫ੍ਰੀ ਦਿੱਤੇ ਜਾਂਦੇ ਨੇ। ਇਹ ਆ ਗਈ ਜੀ ਨਵਾਂ ਸ਼ੋਰੂਮ ਜੈਨ ਸਵੀਟ। ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਅੰਦਰ। ਜੈਨ, ਇਹ ਹੈਗੀ ਹੈ ਜੀ ਜੈਨ ਸਵੀਟ। ਪਹਿਲਾਂ ਇਹ ਬਾਜ਼ਾਰ ਦੇ ਅੰਦਰ ਹੁੰਦੀ ਸੀ ਇਹਨਾਂ ਦਾ ਸਵੀਟ ਜਿਹੜੀ ਸ਼ਾਪ ਸੀਗੀ, ਤੇ ਹੁਣ ਇਹ ਠੰਡੀ ਸੜਕ ਦੇ ਉੱਪਰ ਆ ਚੁੱਕੀ ਹੈ।
ਅੰਕਲ, ਅੰਕਲ, ਇਹ ਕਿੰਨੇ ਦਾ? 20 ਦਾ।
ਇਹ ਪਹਿਲੇ ਹੀ ਆ ਕਿਲੋ ਖਾਵਾਂ।
ਵੀਰ ਜੀ ਇੱਥੇ ਦੇ ਓਨਰ ਨੇ ਜੀ, ਤੇ ਇਹਨਾਂ ਨੂੰ ਪੁੱਛਦੇ ਹਾਂ ਆਪਾਂ। ਹਾਂਜੀ ਵੀਰ ਜੀ, ਇਹ ਆਪਣੀ ਜਿਹੜੀ ਸਵੀਟ ਸ਼ਾਪ ਆ ਕਦੋਂ ਦੀ ਰਨ ਕੀਤੀ ਹੋਈ ਆ?
ਵੈਸੇ ਤਾਂ ਸਾਡਾ ਪੁਰਾਣਾ ਕੰਮ ਹੈ ਸਦਰ ਬਾਜ਼ਾਰ 'ਚ, 50-60 ਸਾਲ ਪੁਰਾਣਾ ਕੰਮ ਹੈ। ਇੱਥੇ ਅਸੀਂ ਤਾਂ ਇੱਥੇ 2.5 ਸਾਲ ਹੋਏ ਨੇ।
ਇੱਥੇ 2.5 ਸਾਲਾਂ ਤੋਂ।
ਸ਼ੁਰੂ ਕੀਤੀ।
ਠੀਕ ਹੈ ਜੀ। ਕਿਸ ਤਰ੍ਹਾਂ ਚੱਲਦੀ ਹੈ ਜੀ ਤੁਹਾਡਾ ਸ਼ਾਪ? ਠੀਕ ਹੈ ਜੀ, ਚੱਲਦੇ ਜੀ ਅੱਗੇ।
ਦਾਦਾ।
ਹਾਂਜੀ, ਆਪਾਂ ਆ ਗਏ ਨਵੇਂ ਡੈਸਟੀਨੇਸ਼ਨ ਦੇ ਉੱਪਰ ਹੋਰ। ਇਹ ਸਾਹਮਣੇ ਕਰਕੇ ਜੀ ਚੌਂਕ ਹੈਗਾ ਟਰੱਕ ਯੂਨੀਅਨ ਵਾਲਾ। ਇਹ ਹੈਗੀ ਟੈਂਕੀ। ਹੁਣ ਅਸੀਂ ਆ ਗਏ ਜੀ ਡੋਮੀਨੋਜ਼ ਪੀਜ਼ਾ। ਇਹ ਹੈਗੇ ਆ ਡਿਲੀਵਰੀ ਵਾਸਤੇ ਇਹਨਾਂ ਦੇ, ਫ੍ਰੀ ਡਿਲੀਵਰੀ ਕਰਦੇ ਨੇ। ਇਹ ਆ ਜੀ ਮਲੇਰਕੋਟਲਾ ਦੇ ਅੰਦਰ, ਮਲੇਰਕੋਟਲਾ ਸ਼ਹਿਰ ਦੇ ਅੰਦਰ ਇਹ ਡੋਮੀਨੋਜ਼ ਪੀਜ਼ਾ ਸ਼ੋਰੂਮ ਆ ਚੁੱਕਿਆ ਜੀ।
ਆਈ ਹੈ। ਹਾਂ ਹਾਂ, ਮੈਂ ਦੱਸਦਾ ਉਧਰ ਦੂਰ ਪੈਂਦਾ ਜੀ।
ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਹੈ ਜੀ ਇਹਨਾਂ ਦਾ ਗੇਟ, ਮੇਨ ਗੇਟ। ਚੱਲਦੇ ਹਾਂ ਜੀ ਅੰਦਰ ਆਪਾਂ। ਇਹ ਹੈਗਾ ਜੀ ਅੰਦਰਲਾ ਵੀ
ਇਹ ਵਾਲਾ ਪੀਜ਼ਾ ਉੱਧਰ ਕਰ ਦੋ, ਆਹ ਵਾਲਾ।
ਡੋਮੀਨੋਜ਼ ਦਾ।
ਉਹ ਵੇ ਦਾਦੂ। ਹਾਂਜੀ, ਉਹ ਵਾਲੇ ਉਹ ਖੜੇ ਆ ਦਾਦੂ ਆ।
ਹਾਂਜੀ, ਅਸੀਂ ਡੋਮੀਨੋਜ਼ ਪੀਜ਼ਾ ਸ਼ਾਪ ਦੇ ਅੰਦਰ ਆ ਚੁੱਕੇ ਹਾਂ ਤੇ ਪੋਤਾ ਪੀਜ਼ਾ। ਚੱਲ ਬੋਲ।
ਹੈਲੋ ਗਾਇਜ਼।
ਬੋਲੀ ਚੱਲ।
ਨਾ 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 ਨਾ।
ਬੋਲੀ ਚਲੋ।
ਹੈਲੋ ਗਾਇਜ਼, ਅੱਜ ਆਏ ਹਾਂ ਡੋਮੀਨੋਜ਼।
ਹਾਂ।
ਅੱਜ ਸਾਡੀ ਗੱਡੀ ਆ। ਹੁਣ ਅਸੀਂ ਬਰਫੀ ਲੈਣ ਜਾਣਾ।
ਅੱਛਾ।
ਬਾਅਦ ਚੋਂ ਅਸੀਂ ਘਰੇ ਚਲੇ ਜਾਵਾਂਗੇ।
ਅੱਛਾ।
ਬਾਅਦ ਚੋਂ ਅਸੀਂ ਮੇਲਾ ਦੇਖਣ ਜਾਵਾਂਗੇ।
ਠੀਕ ਹੈ, ਹੋਰ?
ਰਾਤ ਨੂੰ ਬਾਅਦ ਚ ਫਿਰ ਪੀਜ਼ਾ ਖਾ ਕੇ ਦੁਕਾਨ ਤੇ ਚਲੇ ਜਾਵਾਂਗੇ। ਠੀਕ ਆ, ਬਾਏ। ਦਾਦਾ ਜੀ। ਚਲ ਪਾਈ ਤੇ ਦੇ ਦਿਓ, ਚਲ ਪਾਈ।
ਹੈਲੋ ਗਾਇਸ, ਅੱਜ ਅਸੀਂ ਆਏ ਆ ਡੋਮੀਨੋਜ਼। ਅੱਜ ਚੱਲ ਕਰਦੇ ਆ। ਅੱਜ ਸਾਡੀ ਗੱਡੀ ਆ। ਚੱਲਦਾ ਹੀ ਆ, ਚੱਲਦਾ ਆਏ ਉਹ ਤੇਰਾ।